ਚੱਲ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, BKU ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਫੇਰ ਕਿਸਾਨਾਂ ਦੀ, ਸੰਘਰਸ਼ ਕਰਨ ਵਾਲੇ ਲੋਕਾਂ ਦੀ ਜਿੱਤ ਹੋਈ ਹੈ, ਕਿਉਂਕਿ ਜਦੋਂ ਤੋਂ ਪੰਜਾਬ ਸਰਕਾਰ ਨੇ ਜ਼ਮੀਨਾਂ ਖੋਹਣ ਦਾ ਫੈਸਲਾ ਕਰ ਲਿਆ ਸੀ ਵੀ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਚੌਵੀ ਸ਼ਹਿਰਾਂ ਦੇ ਵਿੱਚ ਨਿਸ਼ਾਨੀਆਂ ਲਾਤੀਆਂ ਜੀ ਵੀ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਕਲੋਨੀਆਂ ਬਣਾ ਕੇ ਕਿਸਾਨਾਂ ਨੂੰ ਨਫੇਬੰਦ ਕਰਨਾਗਾ, ਕਿਸਾਨਾਂ ਨੂੰ ਕਰਜ਼ੇ ਚੋਂ ਬਾਹਰ ਕੱਢਣਾਗਾ। ਪਰ ਉਦੋਂ ਤੋਂ ਹੀ ਸੰਯੁਕਤ ਮੋਰਚੇ ਨੇ ਲਗਾਤਾਰ ਫੈਸਲਾ ਲੈ ਲਿਆ, ਪਿੰਡਾਂ ਦੇ ਵਿੱਚ ਲੋਕਾਂ ਨੂੰ ਚੇਤਨ ਕੀਤਾ, ਸੰਘਰਸ਼ ਕੀਤੇ, ਟਰੈਕਟਰ ਮਾਰਚ ਕੀਤੇ ਤੇ ਰੋਜ਼ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਤੇ ਜਥੇਬੰਦੀ ਨੇ ਫੈਸਲਾ ਲੈ ਲਿਆ ਵੀ ਲਾਸ਼ਾਂ ਜਾਣਗੀਆਂ ਜਾਂ ਲਾਸ਼ਾਂ ਦੇ ਢੇਰ ਲਾ ਦਾਂਗੇ, ਜ਼ਮੀਨ ਦਾ ਖੁੱਡ ਨਹੀਂ ਦਿੰਦੇ। ਅੱਜ ਪੰਜਾਬ ਸਰਕਾਰ ਫੇਰ ਗੋਡਣੀਆਂ ਪਾਰ ਹੋ ਗਈ ਤੇ ਬਿਆਨ ਦੇਤਾ ਵੀ ਜਿਹੜੀ ਪਾਲਿਸੀ ਲਿਆਂਦੀ ਸੀ ਜ਼ਮੀਨਾਂ ਲੈਣ ਵਾਲੀ, ਉਹ ਅਸੀਂ ਵਾਪਸ ਲੈ ਲਈ ਹੈ। ਅਸੀਂ ਕਹਿੰਦੇ ਹਾਂ ਵੀ ਫੇਰ ਪੰਜਾਬ ਦੀ ਅੱਜ ਜਿੱਤ ਹੋਈ ਹੈ। ਪਹਿਲਾਂ ਭਾਰਤ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਬਣਿਆ ਹੋਇਆ, ਉਹਨਾਂ ਦੀ ਜਿੱਤ ਹੋਈ ਹੈ, ਕਿਉਂਕਿ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆ ਕੇ ਜ਼ਮੀਨਾਂ ਖੋਹਣ ਦਾ, ਬਿਜਲੀ ਪ੍ਰਾਈਵੇਟ ਕਰਨ ਦਾ ਤੇ ਨਾਲ ਹੀ ਮੰਡੀਆਂ ਖਤਮ ਕਰਨ ਦਾ ਕਾਨੂੰਨ ਬਣਾ ਲਿਆ ਸੀਗਾ। ਉਹ ਲੋਕਾਂ ਨੇ ਦਿੱਲੀ ਦੇ ਵਿੱਚ ਮੋਰਚਾ ਲਾ ਕੇ ਮੋਦੀ ਸਰਕਾਰ ਨੂੰ ਦਮ ਗੋਡੇ ਕੀਤਾ। ਹੁਣ ਚਾਹੇ ਪੰਜਾਬ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ, ਗਾਹਾਂ ਨੂੰ ਸੋਚ ਕੇ ਫੈਸਲੇ ਲੈ ਲੇ, ਇਹ ਜ਼ਮੀਨ ਲੋਕ ਇੰਚ ਵੀ ਨਹੀਂ ਦਿੰਦੇ। ਇਸ ਕਰਕੇ ਜਿਹੜੀ ਆ ਕਿਸਾਨਾਂ ਦੀ ਜਿੱਤ ਹੋਈ ਆ, ਇਹਨੂੰ ਜਿੱਤ ਵੱਲ ਲਿਜਾਂਦੇ ਹਾਂ ਤੇ ਗਾਹਾਂ ਤੋਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਕਿਸਾਨਾਂ ਦੀਆਂ ਜ਼ਮੀਨਾਂ ਕਨੀ ਨਾ ਝਾਕ। ਲੋਕ ਜ਼ਮੀਨਾਂ ਦੇ ਉੱਤੋਂ ਪਲਦੇ ਆ, ਦੇਸ਼ ਦਾ ਢਿੱਡ ਭਰਦੇ ਆ। ਜਿਨ੍ਹਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਸੰਭਾਉਣਾ ਚਾਹੁੰਦੇ ਹੋ, ਉਹਨਾਂ ਨੂੰ ਜ਼ਮੀਨ ਆ ਜਿਹੜੀ ਇੰਚ ਵੀ ਨਹੀਂ ਦੇਵਾਂਗੇ। ਤੇ ਜ਼ਮੀਨਾਂ ਦੇ ਫੈਸਲੇ ਆ ਜਿਹੜੇ ਜਦੋਂ ਲੋਕਾਂ ਨੇ ਕਹਿਤਾ ਵੀ ਵਾਹਣਾਂ ਦੇ ਵਿੱਚ ਆਉਣਗੇ, ਫੇਰ ਭਗਵੰਤ ਮਾਨ ਨੂੰ ਜੇ ਕਹਿ ਦਈਏ ਵੀ ਜ਼ਮੀਨ ਪੈਰਾਂ ਥੱਲੋਂ ਖਿਸਕੀ ਹੈ, ਫੇਰ ਆਹ ਫੈਸਲਾ ਕਰਿਆ। ਇਹਨੂੰ ਕਹਿੰਦੇ ਆ ਵੀ ਸੰਯੁਕਤ ਮੋਰਚੇ ਦੀ ਜਿੱਤ ਹੈ ਤੇ ਲੜਨ ਵਾਲੇ ਲੋਕਾਂ ਦੀ, ਸੰਘਰਸ਼ੀ ਲੋਕਾਂ ਦੀ ਇਹ ਜਿੱਤ ਹੈ। ਇਹਨੂੰ ਜਿੱਤ ਵੱਲ ਲੈ ਕੇ ਚੱਲਦੇ ਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਡਕੌਂਦਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੋਗੇ ਥਾਣੇ ਦਾ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ,
ਮੁਰਦਾਬਾਦ, ਮੁਰਦਾਬਾਦ।
ਝੂਠੀ ਆਜ਼ਾਦੀ ਦਿਖਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੀ ਕੁੜੀ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਿਆਂ ਦੀ ਰਾਖੀ ਕਰਨ ਵਾਲੀ ਜੋਗੇ ਦੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੀੜਤ ਪਰਿਵਾਰ ਨੂੰ ਇਨਸਾਫ ਦਿਵਾ ਕੇ ਹਟਾਂਗੇ,
ਦਬਾ ਕੇ ਹਟਾਂਗੇ, ਦਬਾ ਕੇ ਹਟਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੋਗੇ ਥਾਣੇ ਦਾ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਿਆਂ ਦੀ ਰਾਖੀ ਕਰਨ ਵਾਲਾ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਸਿਆਸੀ ਗੁੰਡਾ ਗੱਠਜੋੜ ਹਾਏ ਹਾਏ,
ਹਾਏ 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 ਹਾਏ।
ਪੁਲਿਸ ਸਿਆਸੀ ਗੁੰਡਾ ਗੱਠਜੋੜ ਹਾਏ ਹਾਏ,
ਹਾਏ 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 ਹਾਏ।
ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਾਖੇ ਦੇ ਪਰਿਵਾਰ ਨੂੰ ਇਨਸਾਫ ਦਿਵਾ ਕੇ ਰਹਾਂਗੇ,
ਦਬਾ ਕੇ ਰਹਾਂਗੇ, ਦਬਾ ਕੇ ਰਹਾਂਗੇ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਘਟੀਆ ਰਾਜ ਪ੍ਰਬੰਧ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਿਆਂ ਦੀ ਰਾਖੀ ਕਰਨ ਵਾਲੀ ਜੋਗੇ ਦੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।